ਇੱਕ ਪਤਨੀ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਅਸੀਂ ਆਪਣੀ ਬੇਟੀ ਨੂੰ ਤਿਤਲੀ ਬਣਾਵਾਂਗੇ। ਤੇ ਉਹ ਕਹਿੰਦਾ, ਨਹੀਂ, ਅਸੀਂ ਆਪਣੀ ਬੇਟੀ ਨੂੰ ਮਧੂਮੱਖੀ ਬਣਾਉਣਾ ਆ। ਘਰ ਵਾਲੀ ਕਹਿੰਦੀ, ਨਹੀਂ, ਮੈਂ ਤਾਂ ਤਿਤਲੀ ਬਣਾਉਣੀ ਆ। ਤਿਤਲੀ ਬਹੁਤ ਸੋਹਣੀ ਲੱਗਦੀ ਆ, ਉਹਨੂੰ ਸਾਰੇ ਫੜਦੇ ਆ, ਉਹ ਕਿੰਨੇ ਸੋਹਣੇ ਫੁੱਲਾਂ ਦੇ ਉੱਪਰ ਬੈਠਦੀ ਆ। ਮੈਂ ਤਾਂ ਤਿਤਲੀ ਬਣਾਉਂਗੀ ਆਪਣੀ ਕੁੜੀ ਨੂੰ। ਤੇ ਉਹਦਾ ਘਰ ਵਾਲਾ ਕਹਿੰਦਾ, ਨਹੀਂ, ਮਧੂਮੱਖੀ ਬਣਾਉਣੀ ਆ ਮੈਂ। ਤੈਨੂੰ ਪਤਾ ਨਾ, ਤਿਤਲੀ ਫੁੱਲਾਂ ਦੇ ਉੱਪਰ ਬੈਠਦੀ ਆ, ਉਹਦਾ ਰਸ ਚੂਸਦੀ ਆ ਤੇ ਉਹ ਕਿੰਨੇ ਸੋਹਣੇ ਸੋਹਣੇ ਕਲਰ ਉਹਦੇ ਵਿੱਚ ਰੱਬ ਭਰ ਦਿੰਦਾ ਹੈ ਤੇ ਉਹਨੂੰ ਸਾਰੇ ਹੀ ਫੜਦੇ ਆ। ਤੇ ਮੈਂ ਮਧੂਮੱਖੀ ਇਸ ਲਈ ਆਪਣੀ ਬੇਟੀ ਨੂੰ ਬਣਾਉਣਾ ਆ ਕਿ ਮਧੂਮੱਖੀ ਸੋਹਣੇ ਸੋਹਣੇ ਫੁੱਲਾਂ ਦੇ ਉੱਪਰ ਵੀ ਬੈਠਦੀ ਆ, ਉਹਨਾਂ ਦਾ ਰਸ ਵੀ ਚੂਸਦੀ ਆ, ਪਰ ਉਹ ਕਿਸੇ ਨੂੰ ਆਪਣੇ ਆਪ ਨੂੰ ਹੱਥ ਨਹੀਂ ਲਾਉਣ ਦਿੰਦੀ। ਜਦੋਂ ਵੀ ਉਹਨੂੰ ਅਸੀਂ ਫੜਨ ਲੱਗਦੇ ਆ, ਉਹ ਡੰਗ ਮਾਰਦੀ ਆ। ਮੈਂ ਆਪਣੀ ਧੀ ਨੂੰ ਇੱਦਾਂ ਦੀ ਬਣਾਉਣਾ ਆ ਕਿ ਉਹ ਆਪਣੇ ਆਪ ਦੇ ਨਾਲ ਲੜ ਸਕੇ, ਉਹ ਦੁਨੀਆ ਦੇ ਨਾਲ ਵੀ ਲੜ ਸਕੇ। ਇੱਦਾਂ ਦਾ ਉਹਨੂੰ ਮੈਂ ਹੌਸਲਾ ਦੇ ਕੇ ਤੇ ਮਧੂਮੱਖੀ ਵਰਗੀ ਬਣਾਉਣਾ ਆ। ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ।